ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਨ ਪਰਉਪਕਾਰੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਅੰਮ੍ਰਿਤਮਈ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਦੂਰ ਦੂਰ ਤੱਕ ਜਾ ਕੇ ਬੇਅੰਤ ਸੰਗਤਾਂ ਨੂੰ ਤਾਰਨਾ ਕੀਤਾ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ, ਸਾਢੇ ਸੱਤ ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ। ਇਹਨਾਂ ਬਚਨਾਂ ਦੇ ਨਾਲ ਹੀ ਅਨੇਕਾਂ ਹੀ ਬਖਸ਼ਿਸ਼ਾਂ ਕੀਤੀਆਂ ਤੇ ਅੱਜ ਵੀ ਹੋ ਰਹੀਆਂ ਹਨ। ਅੱਜ ਦੇ ਬਚਨਾਂ ਵਿੱਚ ਧੰਨ ਧੰਨ ਬਾਬਾ ਜੀ ਨੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਿਵੇਂ ਕਰਨੀ ਹੈ। ਗ੍ਰੰਥੀ ਸਿੰਘ ਨੂੰ ਕਿਹਾ, ਜੇ ਤੂੰ ਸਤਿਗੁਰਾਂ ਨੂੰ ਆਲਿਆਂ ਵਿੱਚ ਰੱਖੇਗਾ ਤਾਂ ਤੈਨੂੰ ਵੀ ਦਰਗਾਹ 'ਚ ਆਲੇ ਮਿਲਣਗੇ, ਜੇ ਪਲੰਘਾਂ ਤੇ ਸਤਿਗੁਰਾਂ ਨੂੰ ਬਿਰਾਜਮਾਨ ਤੈਨੂੰ ਵੀ ਪਲੰਘ ਮਿਲਣਗੇ, ਜੇ ਤੂੰ ਝੂਲਿਆਂ ਤੇ ਸਤਿਗੁਰਾਂ ਨੂੰ ਝੁਲਾਏਗਾ ਤੈਨੂੰ ਵੀ ਝੂਲੇ ਹੀ ਮਿਲਣਗੇ। ਅਤੇ ਉਸ ਤੋਂ ਉਪਰੰਤ ਫਿਰ ਬਾਬਾ ਜੀ ਨੇ ਬਖਸ਼ਿਸ਼ ਕੀਤੀ ਹੈ, ਜੋ ਜਿਹੜਾ ਵੀ ਪ੍ਰਾਣੀ ਆਇਆ ਇੱਥੇ, ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕਿਤ ਕਫੱਕੜੇ ਸਭ ਮਿਕਦੀ ਚੱਲੀ ਰੈਣ। ਜਿਹੜਾ ਬੱਚਾ ਸਕੂਲ ਜਾ ਜਾਵੇ, ਮਾਸਟਰ ਦਾ ਹੁਕਮ ਨਾ ਮੰਨੇ, ਉਹਨੂੰ ਕੁਝ ਪ੍ਰਾਪਤੀ ਨਹੀਂ ਹੁੰਦੀ, ਕੋਈ ਕਲਾਸਾਂ ਨਹੀਂ ਪਾਸ ਸਕਦਾ ਕਰ ਸਕਦਾ। ਇਸੇ ਤਰ੍ਹਾਂ ਹੀ ਸਤਸੰਗੀ ਜੇ ਗੁਰੂ ਘਰ ਆਉਂਦਾ, ਮਹਾਂਪੁਰਖਾਂ ਕੋਲੇ ਆਉਂਦਾ, ਕੋਈ ਬਚਨ ਮੰਨੇ, ਕੋਈ ਵੀ ਗੁਰਬਾਣੀ ਦਾ ਆਪਣੇ ਮਨ ਵਿੱਚ ਹਿਰਦੇ ਵਿੱਚ ਵਸਾਵੇ, ਕੋਈ ਨਿਤਨੇਮ ਸਿਮਰਨ ਕਰੇ ਤਾਂ ਉਹਦੀਆਂ ਕਲਾਸਾਂ ਪਾਸ ਹੋ ਜਾਂਦੀਆਂ ਹਨ। ਸੋ ਸਤਿਗੁਰਾਂ ਦੀ ਬਖਸ਼ਿਸ਼ ਹੋ ਜਾਂਦੀ ਹੈ, ਜੀਵਨ ਸਫਲਾ ਹੋ ਜਾਂਦਾ ਹੈ। ਅਖੀਰ ਤੇ ਬਾਬਾ ਜੀ ਨੇ ਫਿਰ ਦਰਗਾਹੀ ਪ੍ਰਸ਼ਾਦ ਵੰਡਿਆ। ਜੋ ਮਾਘ ਦਾ ਮਹੀਨਾ ਆ ਰਿਹਾ ਹੈ, ਪਰਸੋਂ ਨੂੰ ਸੰਗਰਾਂਦ ਵਾਲਾ ਦਿਨ ਹੈ, ਮਾਘ ਦੀ ਸੰਗਰਾਂਦ ਹੈ, ਜੋ ਨਾਨਕਸਰ ਦੀ ਮਰਯਾਦਾ ਅਨੁਸਾਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਜੋ ਪ੍ਰਗਟ ਗੁਰਾਂ ਕੀ ਦੇਹ ਕਰਕੇ ਕੀਤੀ ਜਾਂਦੀ ਹੈ। ਕੱਲ੍ਹ ਨੂੰ ਸਤਿਗੁਰੂ ਵੱਡੇ ਜੋ ਪੂਰਨਮਾਸ਼ੀ ਦਾ ਦਿਹਾੜਾ ਹੈ ਉਹ ਸੱਚਖੰਡ ਵਿੱਚ ਜਾਣਗੇ। ਪਰਸੋਂ ਨੂੰ ਸੰਗਰਾਂਦ ਤੋਂ ਬਾਅਦ ਫਿਰ ਭੋਰਾ ਸਾਹਿਬ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਾਘ ਦਾ ਮਹੀਨਾ ਜੋ ਹੁੰਦਾ ਹੈ, ਸੰਗਤਾਂ ਬੇਅੰਤ ਦਰਸ਼ਨ ਕਰਦੀਆਂ ਹਨ, ਸੰਗਤਾਂ ਸਿਮਰਨ ਕਰਦੀਆਂ ਹਨ। ਸਾਰਾ ਮਾਘ ਦਾ ਮਹੀਨਾ ਮਹਾਂਪੁਰਖ ਵੀ ਸਾਰੇ ਅਤੇ ਵਿਹੰਗਮ ਵੀ ਸਿੱਖ ਸੰਗਤਾਂ ਵੀ ਜਿੱਥੇ ਜਿੱਥੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਬੈਠੀਆਂ ਹਨ ਜਾਂ ਸੁਣ ਰਹੀਆਂ ਹਨ ਲਾਈਵ ਪ੍ਰੋਗਰਾਮ। ਸੋ ਬਾਬਾ ਜੀ ਨੇ ਬਚਨ ਬਖਸ਼ਿਸ਼ ਕੀਤੀ ਹੈ ਕਿ ਹਰ ਇੱਕ ਗੁਰਸਿੱਖ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਬਚਨ ਹੈ, ਜੇ ਪਰਿਵਾਰ ਦੇ ਵਿੱਚ ਪੰਜ ਮੈਂਬਰ ਹੈ, ਪੰਜੇ ਮੈਂਬਰ ਗੁਰੂ ਸਾਹਿਬਾਂ ਦਾ ਪਾਠ ਜਾਂ ਸੁਖਮਨੀ ਸਾਹਿਬ, ਜਪਜੀ ਸਾਹਿਬ, ਮੂਲ ਮੰਤਰ, ਗੁਰ ਮੰਤਰ ਦੇ ਨਾਲ ਪਾਠ ਕਰਨ ਤਾਂ ਪੰਜ ਸਹਿਜ ਪਾਠ ਮਹੀਨੇ ਵਿੱਚ ਹੋ ਜਾਂਦੇ ਹੈ। ਜੇ ਸਹਿਜ ਪਾਠ ਸਤਿਗੁਰਾਂ ਨੂੰ ਘਰੇ ਪ੍ਰਕਾਸ਼ ਕਰਕੇ ਲਿਆ ਕੇ ਕਰਨਾ ਹੋਵੇ ਤਾਂ ਕਿੰਨਾ ਕਿੰਨਾ ਸਮਾਂ ਲੰਘ ਜਾਂਦਾ ਹੈ, ਕਿੰਨਾ ਸੱਚਾ ਧਨ ਇਕੱਠਾ ਹੋ ਜਾਂਦਾ ਹੈ। ਬਾਬਾ ਜੀ ਦੇ ਬਚਨਾਂ, ਜੇ ਪੰਜ ਜੀ ਖਾਣ ਵਾਲੇ ਹੋਣ, ਇੱਕ ਕਮਾਈ ਕਰਨ ਵਾਲਾ ਹੋਵੇ ਤਾਂ ਉਹਨਾਂ ਵਾਧਾ ਨਹੀਂ ਹੁੰਦਾ।
ਸੋ ਇਸੇ ਤਰ੍ਹਾਂ ਬਾਬਾ ਜੀ ਦੇ ਬਚਨ ਹੈ, ਸਾਰੇ ਹੀ ਮੈਂਬਰ ਜੇ ਸਿਮਰਨ ਜਪ ਤਪ ਕਰਨ ਕਿੰਨਾ ਸੱਚਾ ਧਨ ਇਕੱਠਾ ਹੋ ਜਾਂਦਾ ਹੈ। ਸੋ ਹਰ ਇੱਕ ਗੁਰਸਿੱਖ ਦਾ ਇਹ ਫਰਜ਼ ਵੀ ਹੈ, ਬਾਬਾ ਜੀ ਦੇ ਬਚਨ ਹੈ ਕਿ ਜਿਹੜਾ ਵੀ ਗੁਰਸਿੱਖ ਹੈ ਉਹ ਇੱਕ ਮਹੀਨੇ ਵਿੱਚ ਇੱਕ ਗੁਰੂ ਸਾਹਿਬ ਦਾ ਪਾਠ ਕਰੇ। ਜਿਹੜਾ ਗੁਰੂ ਸਾਹਿਬ ਦਾ ਪਾਠ ਨਹੀਂ ਕਰ ਸਕਦਾ ਉਹ ਪੰਜਾਹ ਪਾਠ ਸੁਖਮਨੀ ਸਾਹਿਬ ਦੇ ਕਰੇ। ਜੇ ਸੁਖਮਨੀ ਸਾਹਿਬ ਨਹੀਂ ਕਰ ਸਕਦੇ ਤਾਂ ਢਾਈ ਸੌ ਪਾਠ ਜਪਜੀ ਸਾਹਿਬ ਦਾ ਇੱਕ ਮਹੀਨੇ ਵਿੱਚ ਕਰੇ। ਜੇ ਜਪਜੀ ਸਾਹਿਬ ਵੀ ਨਹੀਂ ਕਰ ਸਕਦੇ ਤਾਂ ਵੱਡੀ ਇੱਕ ਸੌ ਅੱਠ ਮਣਕੇ ਦੀ ਮਾਲਾ ਲੈ ਕੇ ਛੇ ਮਾਲਾ ਮੂਲ ਮੰਤਰ ਦੀਆਂ ਨਾਨਕ ਹੋਸੀ ਭੀ ਸੱਚ ਤੱਕ ਹਰ ਰੋਜ਼ ਫੇਰੇ। ਜੇ ਮੂਲ ਮੰਤਰ ਨਹੀਂ ਵੀ ਆਉਂਦਾ ਅਨਪੜ੍ਹ ਤਾਂ ਵਾਹਿਗੁਰੂ ਵਾਹਿਗੁਰੂ ਦੀਆਂ ਅੱਸੀ ਮਾਲਾ ਵੱਡੀਆਂ ਹਰ ਰੋਜ਼ ਫੇਰੇ ਇੱਕ ਮਹੀਨਾ, ਤਾਂ ਪਾਠ ਦਾ ਫਲ ਮਿਲ ਜਾਂਦਾ, ਓਨਾ ਹੀ ਸਿਮਰਨ ਹੋ ਜਾਂਦਾ। ਸੌਖੇ ਤਰੀਕੇ ਕੱਢੇ ਹੋਏ ਆ ਮਹਾਂਪੁਰਖਾਂ ਨੇ, ਗਿਆਨੀਆਂ ਨੇ, ਵਿਦਵਾਨਾਂ ਦੇ ਅੱਖਰਾਂ ਦੇ ਜੋੜ ਲਾ ਕੇ। ਸੋ ਇਸ ਤਰ੍ਹਾਂ ਬਾਬਾ ਜੀ ਨੇ ਬਖਸ਼ਿਸ਼ ਕੀਤੀ ਹੈ। ਜੇ ਹਰ ਇੱਕ ਬੰਦਾ ਇੰਨਾ ਪਾਠ ਕਰੀ ਜਾਵੇ, ਬਾਬਾ ਜੀ ਦੇ ਵਿੱਚ ਸਿੱਧੇ ਬਚਨ ਨੇ, ਪੁੰਨਾਂ ਕਰਕੇ ਸੁੱਖ, ਪਾਪਾਂ ਕਰਕੇ ਦੁੱਖ। ਜੇ ਬੰਦਾ ਅੱਜ ਕੋਈ ਕਿਸੇ ਤਰ੍ਹਾਂ ਵੀ ਪਰੇਸ਼ਾਨ ਹੈ, ਕੋਈ ਵੀ ਚੀਜ਼ ਪ੍ਰਾਪਤ ਕਰਨੀ ਹੈ, ਅਰਦਾਸਾਂ ਬੇਨਤੀਆਂ ਕਰਦਾ, ਪਰ ਬਾਬਾ ਜੀ ਦੇ ਵਿੱਚ ਨਾ ਪੁੰਨ ਚਾਹੀਦਾ, ਸੱਚਾ ਧਨ ਚਾਹੀਦਾ। ਸੱਚੇ ਧਨ ਨਾਲ ਜੋ ਮਰਜ਼ੀ ਸੁੱਖ ਲੈ ਲਓ। ਉਸੇ ਬਾਬਾ ਜੀ ਦੇ ਬਚਨ ਨਾਲ ਪੁੰਨਾਂ ਕਰਕੇ ਸੁੱਖ, ਪਾਪਾਂ ਕਰਕੇ ਦੁੱਖ। ਇਸ ਕਰਕੇ ਹਰ ਇੱਕ ਪ੍ਰਾਣੀ ਨੂੰ ਬਾਬਾ ਜੀ ਬਖਸ਼ ਕਰ, ਭਾਈ ਪੁੰਨ ਬਣਾਓ, ਸੇਵਾ ਸਿਮਰਨ ਕਰਕੇ, ਸੰਗਤ ਕਰਕੇ ਪੁੰਨ ਬਣਾਓ। ਸੋ ਆਪਾਂ ਅੱਜ ਸਤਿਗੁਰਾਂ ਅੱਗੇ ਇਹੀ ਅਰਦਾਸਾਂ ਬੇਨਤੀਆਂ ਕਰਨੀਆਂ ਹੈ। ਬਾਬਾ ਜੀ ਦੇ ਮਹਾਂਪੁਰਖ ਧੰਨ ਧੰਨ ਬਾਬਾ ਗੇਜਾ ਸਿੰਘ ਜੀ, ਜੋ ਬਾਬਾ ਜੀ ਤੋਂ ਵਰੋਂ ਸਾਹਿਬ ਮਹਾਂਪੁਰਖ, ਉਹਨਾਂ ਨੇ ਕਵਿਤਾ ਲਿਖੀ ਹੈ। ਇਹਦੇ ਵਿੱਚ ਸਾਰੀਆਂ ਅਰਦਾਸਾਂ ਬੇਨਤੀਆਂ ਹੀ ਹਨ ਕਿ ਆਪਾਂ ਕਿਵੇਂ ਅਰਦਾਸਾਂ ਬੇਨਤੀਆਂ ਕਰਨੀਆਂ। ਸੋ ਸਤਿਗੁਰਾਂ ਤੋਂ ਇਹੀ ਮੰਗ ਮੰਗਣੀ ਹੈ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖਿਆ ਉਤਰੇ ਮਨ ਕੀ ਭੁੱਖ। ਆਓ ਸਾਰੇ ਹੀ ਜਿੱਥੇ ਵੀ ਇੱਥੇ ਵੀ ਬੈਠੇ ਆ, ਦੇਸ਼ਾਂ ਵਿੱਚ ਜਿੱਥੇ ਵੀ ਸੁਣਦੇ ਹੋ, ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਇਸ ਤਰ੍ਹਾਂ ਅਰਦਾਸਾਂ ਬੇਨਤੀਆਂ ਕਰੀਏ ਜੀ। ਮਿਹਰਬਾਨ ਗੁਰ ਮੇਰੇ ਦਰ ਤੇ ਖੜੇ ਸਵਾਲੀ ਜੀ, ਮਿਹਰਬਾਨ ਗੁਰ ਮੇਰੇ ਦਰ ਤੇ ਖੜੇ ਸਵਾਲੀ ਜੀ, ਕਰੋ ਪੂਰੀਆਂ ਆਸਾਂ ਮੋੜਿਓ ਕਦੇ ਨਾ ਖਾਲੀ ਜੀ।
ਗਲ ਪੱਲਾ ਹੱਥ ਜੋੜ ਦਾਸ ਹੈ ਬੇਨਤੀ ਕਰਦਾ ਜੀ, ਗਲ ਪੱਲਾ ਹੱਥ ਜੋੜ ਦਾਸ ਹੈ ਬੇਨਤੀ ਕਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਮੰਗਤਾ ਤੇਰੇ ਦਰ ਦਾ ਬਣਿਆ ਕੁੱਲ ਜਹਾਨ ਜੀ, ਮੰਗਤਾ ਤੇਰੇ ਦਰ ਦਾ ਬਣਿਆ ਕੁੱਲ ਜਹਾਨ ਜੀ, ਮੰਗ ਅਸੀਂ ਵੀ ਮੰਗੀਏ ਸਤਿਗੁਰ ਮਿਹਰਬਾਨ ਜੀ।
ਮਨ ਇੱਛਾ ਅਨੁਸਾਰ ਮੰਗ ਹੈ ਹਰ ਕੋਈ ਕਰਦਾ ਜੀ, ਮਨ ਇੱਛਾ ਅਨੁਸਾਰ ਮੰਗ ਹੈ ਹਰ ਕੋਈ ਕਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਸਤ ਸੰਤੋਖ ਬੈਰਾਗ ਬਖਸ਼ ਦਿਓ ਗਿਆਨ ਵਿਵੇਕ ਜੀ, ਸਤ ਸੰਤੋਖ ਬੈਰਾਗ ਬਖਸ਼ ਦਿਓ ਗਿਆਨ ਵਿਵੇਕ ਜੀ। ਧੀਰਜ ਧਰਮ ਦਇਆ ਖਿਮਾ ਇਹ ਸ਼ੁਭ ਗੁਣ ਦਿਓ ਅਨੇਕ ਜੀ।
ਮੋਹ ਰਾਜਾ ਨਰਮੋਤ ਸਦ ਹੀ ਰਹੇ ਜੋ ਹਰਦਾ ਜੀ। ਮੋਹ ਰਾਜਾ ਨਰਮੋਤ ਸਦ ਹੀ ਰਹੇ ਜੋ ਹਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਅਸੁਰੀ ਸੈਨਾ ਔਗਣ ਕੱਢ ਕੇ ਪਾਸੇ ਕਰ ਦਿਓ ਜੀ। ਅਸੁਰੀ ਸੋਨਾ ਸੈਨਾ ਔਗਣ ਕੱਢ ਕੇ ਪਾਸੇ ਕਰ ਦਿਓ ਜੀ। ਜੋ ਗੁਣ ਦੇਵੀ ਸੰਪਦਾ ਵਿੱਚ ਸਰੀਰ ਦੇ ਭਰ ਦਿਓ ਜੀ।
ਦੇਵੋ ਜੀ ਜਰ ਵਾਸਤੂ ਦਾਸ ਰਹੇ ਸਦਾ ਹੀ ਜਰਦਾ ਜੀ। ਦੇਵੋ ਜੀ ਜਰ ਵਾਸਤੂ ਦਾਸ ਰਹੇ ਸਦਾ ਹੀ ਜਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਭੁੱਲ ਨਾ ਹੋਏ ਕਰਹਿਤ ਰਹਿਤ ਜੋ ਬਖਸ਼ੋ ਰਹਿਣੀ ਜੀ। ਭੁੱਲ ਨਾ ਹੋਏ ਕੁਰਹਿਤ ਰਹਿਤ ਜੀ ਬਖਸ਼ੋ ਰਹਿਣੀ ਜੀ। ਰਹਿਣੀ ਕਹਿਣੀ ਬਹਿਣੀ ਮਿਹਰ ਕਰ ਬਖਸ਼ੋ ਸਹਿਣੀ ਜੀ।
ਸਿੱਖੀ ਸਿਦਕ ਨਿਭਾਇਓ ਹੁਕਮ ਜੋ ਕਲਗੀ ਧਰ ਦਾ ਜੀ। ਸਿੱਖੀ ਸਿਦਕ ਨਿਭਾਇਓ ਹੁਕਮ ਜੋ ਕਲਗੀ ਧਰ ਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਇਹ ਦਾਸ ਦੀ ਮੰਗ ਆਪਨੇ ਪੂਰੀ ਕਰਨੀ ਜੀ। ਇਹ ਦਾਸ ਦੀ ਮੰਗ ਆਪਨੇ ਪੂਰੀ ਕਰਨੀ ਜੀ। ਟਿਕਿਆ ਰਹੇ ਇਹ ਸੀਸ ਆਪ ਦੇ ਸਦਾ ਹੀ ਚਰਨੀ ਜੀ।
ਚਰਨ ਕਮਲ ਦਾ ਧਿਆਨ ਦਾਸ ਰਹੇ ਸਦਾ ਹੀ ਧਰਦਾ ਜੀ। ਚਰਨ ਕਮਲ ਦਾ ਧਿਆਨ ਦਾਸ ਰਹੇ ਸਦਾ ਹੀ ਧਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਹੁਕਮ ਮੰਨਣ ਦਾ ਬਲ ਬਖਸ਼ ਦਿਓ ਸਤਿਗੁਰ ਪਿਆਰੇ ਜੀ। ਹੁਕਮ ਮੰਨਣ ਦਾ ਬਲ ਬਖਸ਼ ਦਿਓ ਸਤਿਗੁਰ ਪਿਆਰੇ ਜੀ। ਸਤ ਬਚਨ ਕਰ ਮੰਨੀਏ ਜੋ ਵੀ ਬਚਨ ਤੁਮਾਰੇ ਜੀ।
ਦਾਸ ਬਣਿਆ ਰਹੇ ਸੇਵਕ ਸਦ ਹੀ ਤੇਰੇ ਦਰ ਦਾ ਜੀ। ਦਾਸ ਬਣਿਆ ਰਹੇ ਸੇਵਕ ਸਦ ਹੀ ਤੇਰੇ ਦਰ ਦਾ ਜੀ। ਸਿਮਰਨ ਸਿਫਤ ਸਿਫਤ ਸਦਾ ਲਈ ਬਖਸ਼ੋ ਸ਼ਰਦਾ ਜੀ।
ਨਿਸ਼ਕਾਮਤਾ ਨਾਲ ਜੋ ਸੇਵਾ ਕਰੀਏ ਤੇਰੀ ਜੀ, ਨਿਸ਼ਕਾਮਤਾ ਨਾਲ ਜੋ ਸੇਵਾ ਕਰੀਏ ਤੇਰੀ ਜੀ, ਅੰਤ ਸਮੇਂ ਤੱਕ ਨਿਭ ਜੇ ਇਹ ਮੰਗ ਖਾਸ ਹੈ ਮੇਰੀ ਜੀ।
ਸਗਲੇ ਦੁੱਖ ਬਨਾਸੋ ਰਹੇ ਸਭ ਸੰਕਟ ਟਰਦਾ ਜੀ। ਸਗਲੇ ਦੁੱਖ ਬਨਾਸੋ ਰਹੇ ਸਭ ਸੰਕਟ ਟਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਸਨਮੁਖ ਰਹੀਏ ਤੇਰੇ ਬੇਮੁਖ ਕਦੇ ਵੀ ਹੋਈਏ ਨਾ, ਸਨਮੁਖ ਰਹੀਏ ਤੇਰੇ ਬੇਮੁਖ ਕਦੇ ਵੀ ਹੋਈਏ ਨਾ, ਸਦਾ ਹੀ ਰਹੇ ਮਿਲਾਪ ਕਦੇ ਵੀ ਵਿਛੜ ਰੋਈਏ ਨਾ।
ਤਨ ਮਨ ਹੋਏ ਨਿਹਾਲ ਰਹੇ ਦਿਲ ਸਾਡਾ ਠਰਦਾ ਜੀ। ਤਨ ਮਨ ਹੋਏ ਨਿਹਾਲ ਰਹੇ ਦਿਲ ਸਾਡਾ ਠਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਤੇਰੇ ਦਰ ਦੀ ਧੂੜੀ ਸਦਾ ਲੈ ਮਸਤਕ ਲਾਈਏ ਜੀ, ਤੇਰੇ ਦਰ ਦੀ ਧੂੜੀ ਸਦਾ ਲੈ ਮਸਤਕ ਲਾਈਏ ਜੀ, ਤੇਰੇ ਦਰ ਦੇ ਉੱਤੇ ਸਦਾ ਗੁਣ ਤੇਰੇ ਗਾਈਏ ਜੀ।
ਸਦਾ ਸਦਾ ਜਸ ਕਰੀਏ ਤੇਰੇ ਨਾਨਕ ਸਰਦਾ ਜੀ। ਸਦਾ ਸਦਾ ਜਸ ਕਰੀਏ ਤੇਰੇ ਨਾਨਕ ਸਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਤੂੰ ਹੀ ਤੂੰ ਹੀ ਤੂੰ ਦਾ ਆਵਾਜ਼ਾ ਹਿਰਦਿਓਂ ਆਵੇ ਜੀ, ਤੂੰ ਹੀ ਤੂੰ ਹੀ ਤੂੰ ਦਾ ਆਵਾਜ਼ਾ ਹਿਰਦਿਓਂ ਆਵੇ ਜੀ, ਜਪੀਏ ਸਾਸ ਗਿਰਾਸ ਸਾਸ ਨਾ ਬਿਰਥਾ ਜਾਵੇ ਜੀ।
ਰੋਮ ਰੋਮ ਹਰ ਧਿਆਈਏ ਨਾਮ ਜੋ ਉੱਤਮ ਹਰਦਾ ਜੀ। ਰੋਮ ਰੋਮ ਹਰ ਧਿਆਈਏ ਨਾਮ ਜੋ ਉੱਤਮ ਹਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਜਿਸ ਵੇਲੇ ਵੀ ਨਿਕਲੇ ਇਸ ਸਰੀਰੋਂ ਜਾਨ ਜੀ, ਜਿਸ ਵੇਲੇ ਵੀ ਨਿਕਲੇ ਇਸ ਸਰੀਰੋਂ ਜਾਨ ਜੀ, ਤੇਰੇ ਚਰਨਾਂ ਵਿੱਚ ਦਾਸ ਦਾ ਹੋਵੇ ਧਿਆਨ ਜੀ।
ਐਸੀ ਮਰਨੀ ਮਰੀਏ ਜੋ ਸੁਣਿਆ ਬੌੜ ਨ ਮਰਦਾ ਜੀ। ਐਸੀ ਮਰਨੀ ਮਰੀਏ ਜੋ ਸੁਣਿਆ ਬੌੜ ਨ ਮਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਜਿੰਨਾ ਚਿਰ ਵੀ ਰਹੇ ਜਿੰਦ ਇਹ ਉਲਾਮਾ ਲਿਆਵੇ ਨਾ, ਜਿੰਨਾ ਚਿਰ ਵੀ ਰਹੇ ਜਿੰਦ ਇਹ ਉਲਾਮਾ ਲਿਆਵੇ ਨਾ, ਤੇਰੇ ਦਰ ਤੋਂ ਉੱਡ ਮਿੱਟੀ ਦਰ ਹੋਰ ਤੇ ਜਾਵੇ ਨਾ।
ਚਰਨਾਂ ਵਿੱਚ ਹੀ ਰੁਲੇ ਖਾਕ ਇਹ ਬਣ ਕੇ ਗਰਦਾ ਜੀ, ਚਰਨਾਂ ਵਿੱਚ ਹੀ ਰੁਲੇ ਖਾਕ ਇਹ ਬਣ ਕੇ ਗਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਕਰਦਾ ਰਹੀਂ ਸੰਪੂਰਨ ਸਦ ਸਤਿਗੁਰ ਸਦਾ ਹੀ ਕਾਜਾਂ ਨੂੰ, ਕਰਦਾ ਰਹੀਂ ਸੰਪੂਰਨ ਸਤਿਗੁਰ ਸਦਾ ਹੀ ਕਾਜਾਂ ਨੂੰ, ਗੇਜਾ ਸਿੰਘ ਦੀਆਂ ਰੱਖੀਂ ਸਤਿਗੁਰ ਸਦਾ ਹੀ ਲਾਜਾਂ ਨੂੰ।
ਤੇਰਿਆਂ ਚਰਨਾਂ ਉੱਤੇ ਦਾਸ ਕਵੀ ਸੀਸ ਹੈ ਧਰਦਾ ਜੀ, ਤੇਰਿਆਂ ਚਰਨਾਂ ਉੱਤੇ ਦਾਸ ਕਵੀ ਸੀਸ ਹੈ ਧਰਦਾ ਜੀ। ਸਿਮਰਨ ਸੇਵਾ ਸਿਫਤ ਸਦਾ ਲਈ ਬਖਸ਼ੋ ਸ਼ਰਧਾ ਜੀ।
ਸਾਹਿਬ।